ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਜਿਮਨੀ ਚੋਣ ਹੋਣ ਜਾ ਰਹੀ ਹੈ ਹਲਕਾ ਜਲੰਧਰ ਵੈਸਟ ਤੋਂ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਸ਼ੀਤਲ ਅੰਗੁਰਾਲ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ, ਉਹਨਾਂ ਨੇ ਆਪਣੀ ਵਿਧਾਇਕੀ ਤੋਂ ਅਸਤੀਫਾ ਦੇ ਦਿੱਤਾ ਸੀ। ਬਾਅਦ ਵਿੱਚ ਭਾਵੇਂ ਉਹਨਾਂ ਨੇ ਚੀਕਾਂ ਮਾਰੀਆਂ ਹੋਣ ਕਿ ਮੇਰਾ ਅਸਤੀਫਾ ਜਿਹੜਾ ਕੁਲਤਾਰ ਸੰਧਵਾਂ ਲੋਕ ਸਭਾ ਵਿਧਾਨ ਸਭਾ ਦੇ ਸਪੀਕਰ ਨੇ, ਉਹ ਮੇਰਾ ਨਾਮ ਮਨਜ਼ੂਰ ਕਰਨ, ਲੇਕਿਨ ਅਸਤੀਫਾ ਜਿਹੜਾ ਹੈ ਮਨਜ਼ੂਰ ਕਰ ਲਿਆ ਗਿਆ। ਉਸ ਤੋਂ ਬਾਅਦ ਚੋਣ ਕਮਿਸ਼ਨ ਵੱਲੋਂ ਚੋਣ ਜਿਮਨੀ ਚੋਣਾਂ ਦਾ ਬਾਈਪੋਲ ਦਾ ਵੀ ਐਲਾਨ ਕਰ ਦਿੱਤਾ ਗਿਆ। ਜੇ ਗੱਲ ਕਰੀਏ Shiromani Akali Dal ਦੀ, Shiromani Akali Dal ਦੇ ਵਿੱਚ ਸਰਦਾਰ ਸੁਖਬੀਰ ਸਿੰਘ ਦੀ ਅਗਵਾਈ ਦੇ ਹੇਠ ਬੀਬੀ Surjit kaur ਨੂੰ ਜਿਹੜਾ ਹੈ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਜੇ ਗੱਲ ਕਰੀਏ ਹਲਕਾ ਜਲੰਧਰ ਵੈਸਟ ਦੀ, ਹਲਕਾ ਜਲੰਧਰ ਵੈਸਟ ਅਨੁਸੂਚਿਤ ਜਾਤੀ ਵਾਸਤੇ ਰਾਖਵਾਂ ਹੈ, ਸੀਟ ਰਿਜ਼ਰਵੇਸ਼ਨ ਹੈ, ਲੇਕਿਨ ਹੁਣ ਭਾਰਤੀ ਜਨਤਾ ਪਾਰਟੀ ਨੇ ਕੱਚੇ ਚਿੱਠੇ ਕੱਢ ਦਿੱਤੇ ਨੇ ਬੀਬੀ Surjit kaur ਦੇ। ਉਹਨਾਂ ਨੇ ਕਿਹਾ ਕਿ ਜਿਹੜਾ ਸਰਟੀਫਿਕੇਟ ਉਹਦੇ ਵੱਲੋਂ ਲਗਾਇਆ ਗਿਆ ਹੈ ਨਾਮਜ਼ਦਗੀ ਪਰਚੇ ਭਰਦੇ ਸਮੇਂ ਜਾਂ ਪੇਪਰ ਭਰਦੇ ਸਮੇਂ, ਉਹ ਫੇਕ ਹੈ, ਉਹ ਜਾਅਲੀ ਹੈ, ਡੁਪਲੀਕੇਟ ਹੈ। ਇਹ ਭਾਰਤੀ ਜਨਤਾ ਪਾਰਟੀ ਇਲਜ਼ਾਮ ਲਗਾ ਰਹੀ ਹੈ ਬੀਬੀ Surjit kaur ਤੇ, ਜਿਹੜੀ Shiromani Akali Dal ਵੱਲੋਂ ਚੋਣ ਲੜ ਰਹੇ ਨੇ ਹਲਕਾ ਜਲੰਧਰ ਵੈਸਟ ਤੋਂ। ਦੂਸਰੇ ਪਾਸੇ ਬੀਜੇਪੀ ਨੇ ਕਿਹਾ ਹੈ ਕਿ ਰਾਏ ਸਿੱਖ ਬਰਾਦਰੀ, ਰਾਜਪੂਤ ਜ਼ਿਆਦਾਤਰ ਫਿਰੋਜ਼ਪੁਰ ਦੇ ਵਿੱਚ ਨੇ, ਫਾਜ਼ਿਲਕਾ ਦੇ ਵਿੱਚ ਨੇ, ਅਬੋਹਰ ਦੇ ਵਿੱਚ ਨੇ, ਤੇ ਜਲੰਧਰ ਦੇ ਵਿੱਚ ਇਹ ਸਰਟੀਫਿਕੇਟ ਕਿਵੇਂ ਆ ਗਿਆ, ਕਿੱਥੋਂ ਆਇਆ, ਕਿਸ ਨੇ ਮੁਹੱਈਆ ਕਰਵਾਇਆ? ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਐਸਸੀ ਬਚਾਓ ਦੇ ਤਹਿਤ ਇੱਕ ਉਹਨਾਂ ਦਾ ਮਿਸ਼ਨ ਹੈ, ਉਹ ਖੁਲਾਸੇ ਕਰਦੇ ਰਹਿੰਦੇ ਨੇ ਅਤੇ ਕਈ ਲੋਕ ਜਿਹੜੇ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਲੱਗੇ ਨੇ, ਉਹਨਾਂ ਦੇ ਵਿਰੁੱਧ ਵੀ ਇਹ ਹਮੇਸ਼ਾ ਜਿਹੜਾ ਗਰੁੱਪ ਬਣਿਆ ਹੋਇਆ ਹੈ ਭਾਰਤੀ ਜਨਤਾ ਪਾਰਟੀ ਯਾਨੀ ਕਿ ਬੀਜੇਪੀ ਵੱਲੋਂ, ਉਹ ਆਵਾਜ਼ ਉਠਾਉਂਦੇ ਰਹਿੰਦੇ ਨੇ। It means ਕਿ ਸ਼ੀਤਲ ਅੰਗੁਰਾਲ ਬਿਲਕੁਲ ਠੀਕ ਨੇ, ਉਹ ਨਾਮਜ਼ਦਗੀ ਜਿਹੜੀ ਰੱਦ ਕਰਾਉਣਾ ਚਾਹੁੰਦੇ ਸੀ ਸਰਟੀਫਿਕੇਟ ਨੂੰ ਲੈ ਕੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਲਜ਼ਾਮ ਲਗਾਏ ਜਾ ਰਹੇ ਸੀ ਸ਼ੀਤਲ ਅੰਗੁਰਾਲ ਤੇ ਕਿ ਉਹ ਬੀਬੀ Surjit kaur ਦੇ ਪਰਚੇ ਰੱਦ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। It means ਕਿਤੇ ਨਾ ਕਿਤੇ ਦਾਲ ਕਾਲੀ ਹੈ ਜਾਂ ਪੂਰੀ ਦਾਲ ਹੀ ਕਾਲੀ ਹੈ। ਹੁਣ ਇਹ ਤਾਂ ਬੀਬੀ Surjit kaur ਨੂੰ ਪਤਾ ਹੈ, ਜਿਹੜੇ ਜਿਮਨੀ ਚੋਣ ਲੜ ਰਹੇ ਨੇ Shiromani Akali Dal ਵੱਲੋਂ, ਭਾਵੇਂ Shiromani Akali Dal ਨੇ ਸਮਰਥਨ ਵਾਪਸ ਲੈ ਲਿਆ ਹੈ, ਯਾਨੀ ਕਿ ਸੁਖਬੀਰ ਬਾਦਲ ਹੁਣ ਚੋਣ ਪ੍ਰਚਾਰ ਕਰਨਗੇ, ਲਖਵਿੰਦਰ ਲਾਖਾ ਜੋ ਬਹੁਜਨ ਸਮਾਜ ਪਾਰਟੀ ਵੱਲੋਂ ਉਮੀਦਵਾਰ ਹੈ ਜਿਮਨੀ ਚੋਣਾਂ ਲਈ।
ਲੇਕਿਨ ਹੁਣ ਇਹ ਬੀਬੀ Surjit kaur ਨੂੰ ਪਤਾ ਹੈ। ਭਾਵੇਂ ਬੀਬੀ Surjit kaur ਦੇ ਨਾਲ ਹੁਣ ਬਾਗੀ ਧੜਾ ਖੜ ਗਿਆ ਹੈ ਚੋਣ ਪ੍ਰਚਾਰ ਲਈ ਅਤੇ ਉਹਦੀ ਮਾਲੀ ਸਹਾਇਤਾ ਵੀ ਕਰਨਗੇ, ਲੇਕਿਨ ਜਿਹੜੀ ਚੋਣ ਪ੍ਰਕਿਰਿਆ, ਨਾਮਜ਼ਦਗੀ ਦੇ ਪ- ਪਰਚੇ ਹੁਣ ਕੈਂਸਲ ਨਹੀਂ ਹੋ ਸਕਦੇ। ਚੋਣ ਨਿਸ਼ਾਨ ਤਕੜੀ ਹੀ ਰਹੇਗਾ, ਜਿਹੜਾ Shiromani Akali Dal ਦਾ ਜਿਹੜਾ ਸਿੰਬਲ ਹੈ। ਲੇਕਿਨ ਹੁਣ ਇਹ ਸਵਾਲ ਉੱਠਦਾ ਹੈ ਕਿ ਬੀਬੀ Surjit kaur ਜਿਹੜੇ ਜਿਮਨੀ ਚੋਣ ਲੜ ਰਹੇ ਨੇ Shiromani Akali Dal ਵੱਲੋਂ, ਵਾਕਈ ਹੀ ਰਾਜਪੂਤ ਨੇ, ਐਸਸੀ ਕੈਟਾਗਰੀ ਦੇ ਨਾਲ ਬਿਲੋਂਗ ਕਰਦੇ ਨੇ ਜਾਂ ਨਹੀਂ, ਪਤਾ ਨਹੀਂ ਕਰਦੇ। ਇਹ ਪਤਾ ਜਾਂ ਤਾਂ ਬੀਬੀ Surjit kaur ਨੂੰ ਹੈ ਤੇ ਜਾਂ ਜਿਹੜੇ ਉਸ ਤੇ ਇਲਜ਼ਾਮ ਲਗਾ ਰਹੇ ਨੇ। ਜੇ ਮੰਨ ਲਓ by the grace of God ਜੇ ਬੀਬੀ Surjit kaur ਚੋਣ ਜਿੱਤ ਜਾਂਦੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕੋਈ ਸਰਟੀਫਿਕੇਟ ਉਹਦਾ ਜਾਅਲੀ ਹੈ ਤੇ ਬੜੇ ਵੱਡੇ ਖੁਲਾਸੇ ਹੋਣਗੇ, ਉਹਦੀ ਵਿਧਾਇਕੀ ਭੰਗ ਹੋ ਸਕਦੀ ਹੈ, ਇਲੈਕਸ਼ਨ ਫਿਰ ਤੋਂ ਦੁਬਾਰਾ ਹੋਏਗਾ। ਇਸ ਲਈ ਕਾਟੋ ਕਲੇਸ਼ ਹੁਣ Shiromani Akali Dal ਤਾਂ ਹੈ ਹੀ ਆਪਸ ਵਿੱਚ, ਹੁਣ ਬੀਜੇਪੀ ਅਤੇ ਬੀਬੀ Surjit kaur ਦਾ ਅੰਦਰ ਖਾਤੇ ਵੱਧ ਗਿਆ ਹੈ। ਉਹ ਵਾਰ-ਵਾਰ ਕਹਿ ਰਹੇ ਨੇ ਕਿ ਬੀਬੀ Surjit kaur ਜਿਹੜੀ ਹੈ ਉਹ ਐਸਸੀ ਕੈਟਾਗਰੀ ਯਾਨੀ ਕਿ ਰਾਜਪੂਤ ਸ਼੍ਰੇਣੀ ਦੇ ਨਾਲ ਬਿਲੋਂਗ ਨਹੀਂ ਕਰਦੀ। ਇਹ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਇਹ ਤਾਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਆਗੂ ਨੇ ਉਥੋਂ ਹਲਕਾ ਵੈਸਟ ਤੋਂ, ਉਹਨਾਂ ਨੂੰ ਪਤਾ ਹੈ। ਧੰਨਵਾਦ।